ਪਿਆਰੇ ਦੋਸਤੋ, ਤੁਸੀਂ ਜਾਣਦੇ ਆ ਕਿ ਜਿਹੜਾ ਆਪਣਾ ਵੀਰਵਾਰ ਦਾ ਦਿਨ ਹੁੰਦਾ, ਇਹ ਆਪਾਂ ਵਿਗਿਆਨ ਗਿਆਨ ਦੇ ਨਾਂ ਕਰ ਰੱਖਿਆ। ਇਸ ਦਿਨ ਆਪਾਂ ਗਿਆਨ ਤੇ ਵਿਗਿਆਨ ਦੀਆਂ ਗੱਲਾਂ ਕਰਦੇ ਹਾਂ। ਤੇ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਪ੍ਰਸ਼ਨ ਪੁੱਛਦਾ ਆਰੰਭ ਦੇ ਵਿੱਚ ਹੀ, ਇਹਦਾ ਆਪਾਂ ਉੱਤਰ ਵੀ ਦਿਆਂਗੇ ਕਿ ਅਸਮਾਨ ਵਿੱਚ ਕਿੰਨੇ ਤਾਰੇ ਨੇ? ਤੁਹਾਨੂੰ ਪਤਾ ਹੈ ਕਿ ਇਹ ਸਵਾਲ ਅਕਸਰ ਬੀਰਬਲ ਨਾਲ ਵੀ ਜੋੜਿਆ ਜਾਂਦਾ ਹੈ ਕਿ ਅਕਬਰ ਨੇ ਪੁੱਛਿਆ ਬੀਰਬਲ ਨੂੰ ਕਿ ਅਸਮਾਨ ਵਿੱਚ ਕਿੰਨੇ ਤਾਰੇ ਨੇ, ਤੇ ਕਿਹਾ ਜਾਂਦਾ ਹੈ ਕਿ ਬੀਰਬਲ ਕਹਿੰਦਾ ਕਿ ਜੀ ਮੈਂ ਕੱਲ੍ਹ ਇਹਦਾ ਜਵਾਬ ਦੇਵਾਂਗਾ, ਤੇ ਅਗਲੇ ਦਿਨ ਉਹ ਇੱਕ ਭੇਡ ਫੜ ਕੇ ਲੈ ਗਿਆ। ਤਾਂ ਬੀਰਬਲ ਨੂੰ ਅਕਬਰ ਪੁੱਛਦਾ, ਭਾਈ ਕੱਲ੍ਹ ਤੇਰੇ ਜੁੰਮੇ ਇੱਕ ਕੰਮ ਲਾਇਆ ਸੀ ਕਿ ਅਸਮਾਨ ਵਿੱਚ ਕਿੰਨੇ ਤਾਰੇ ਆ, ਤੂੰ ਇਹ ਕੀ ਚੱਕ ਲਿਆਇਆ ਹੈਗਾ? ਉਹ ਕਹਿੰਦਾ ਜੀ ਗੱਲ ਇਹ ਆ ਵੀ ਮੈਂ ਰਾਤ ਤਾਰੇ ਗਿਣੇ ਸੀ, ਮੈਨੂੰ ਪਤਾ ਲੱਗ ਗਿਆ ਕਿੰਨੇ ਆ, ਉਹ ਓਨੇ ਨੇ ਜਿੰਨੇ ਇਸ ਭੇਡ ਦੇ ਵਾਲ ਨੇ। ਦੇਖੋ, ਇਹਦੇ ਵਿੱਚ ਜਿਹੜਾ ਬੀਰਬਲ ਆ ਉਹਦੀ ਹਾਜ਼ਰ ਜਵਾਬੀ ਤਾਂ ਦਿਖਾਈ ਦਿੰਦੀ ਹੈ, ਪਰ ਇਹ ਉੱਤਰ ਵਿਗਿਆਨਕ ਨਹੀਂ ਹੈ। ਹਾਂ, ਆਕਾਸ਼ ਵਿੱਚ ਬਹੁਤ ਸਾਰੇ ਤਾਰੇ ਨੇ ਜਿਵੇਂ ਭੇਡ ਦੇ ਬਹੁਤ ਸਾਰੇ ਵਾਲ ਹੁੰਦੇ ਆ, ਪਰ ਇਹ ਉੱਤਰ ਵਿਗਿਆਨਕ ਨਹੀਂ ਹੈ। ਵੈਸੇ ਅਸਮਾਨ ਦੇ ਵਿੱਚ ਭਲਾ ਕਿੰਨੇ ਤਾਰੇ ਨੇ? ਤਾਂ ਅਸਲ ਗੱਲ ਤਾਂ ਇਹ ਆ ਕਿ ਅਸਮਾਨ ਵਿੱਚ ਅਰਬਾਂ ਖਰਬਾਂ ਤਾਰੇ ਨੇ, ਅਰਬਾਂ ਖਰਬਾਂ ਤਾਰੇ ਨੇ, ਪਰ ਨੰਗੀ ਅੱਖ ਨਾਲ ਕਿੰਨੇ ਦਿਖਦੇ ਨੇ? ਤਾਂ ਨੰਗੀ ਅੱਖ ਨਾਲ ਜਦੋਂ ਅਸੀਂ ਗੱਲ ਕਰੀਏ ਤਾਂ ਇਹ ਵੀ ਹਰ ਰੋਜ਼ ਕਿੰਨੇ ਦਿਸਦੇ ਆ, ਇਸ ਗੱਲ ਤੇ ਵੀ ਨਿਰਭਰ ਕਰਦੀ ਆ ਕਿ ਅਸਮਾਨ ਵਿੱਚ ਬੱਦਲ ਕਿੰਨੇ ਨੇ। ਇਸ ਗੱਲ ਤੇ ਵੀ ਨਿਰਭਰ ਕਰਦੇ ਆ ਕਿ ਉਸ ਦਿਨ ਜਿਹਨੂੰ ਕਿਹਾ ਜਾ ਸਕਦਾ ਹੈਗਾ ਕਿ ਵਾਤਾਵਰਨ ਕਿੰਨਾ ਕੁ ਪ੍ਰਦੂਸ਼ਿਤ ਆ, ਹਵਾ ਕਿੰਨੀ ਕੁ ਦਿਨ ਪ੍ਰਦੂਸ਼ਿਤ ਹੈਗੀ ਆ। ਸਾਫ਼ ਦਿਨ, ਇੱਕ ਜਿਹੜਾ ਪੂਰਾ ਸਾਫ਼ ਦਿਨ ਹੈ, ਜਿਹੜੀ ਪੂਰੀ ਕਾਲੀ ਰਾਤ ਆ, ਪੂਰਾ ਸਾਫ਼ ਦਿਨ ਆ, ਜੇ ਤੁਸੀਂ ਘਰ ਦੀ ਬਿਲਕੁਲ ਛੱਤ ਤੇ ਖੜ੍ਹ ਜਾਓ ਤਾਂ ਤੁਹਾਨੂੰ ਕਿੰਨੇ ਕੁ ਤਾਰੇ ਦਿਖਾਈ ਦੇਣਗੇ? ਤਾਂ ਮੋਟੇ ਜਿਹੇ ਤੌਰ ਤੇ ਜਿਨ੍ਹਾਂ ਨੇ ਗਿਣਤੀ ਕਰੀ ਆ ਉਹਨਾਂ ਨੇ ਦੱਸਿਆ ਹੈਗਾ ਕਿ ਇਹ ਤਾਰੇ ਹੁੰਦੇ ਆ ਭਾਈ ਕੋਈ ਇੱਕ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਤੱਕ ਤਾਰੇ ਆ ਜਿਹੜੇ ਤੁਹਾਨੂੰ ਉਹ ਨੰਗੀ ਅੱਖ ਨਾਲ ਦਿਖਦੇ ਆ। ਤਾਰਿਆਂ ਦੀ ਗਿਣਤੀ ਤਾਂ ਜ਼ਿਆਦਾ ਹੈ, ਪਰ ਨੰਗੀ ਅੱਖ ਨਾਲ ਸਾਨੂੰ ਇੱਕ ਵਾਰ ਇੰਨੇ ਕੁ ਤਾਰੇ ਦਿਖਾਈ ਦਿੰਦੇ ਆ। ਇੱਕ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ ਤੱਕ ਇਹ ਸਾਨੂੰ ਤਾਰੇ ਇੱਕ ਵੇਲੇ ਦਿਖਾਈ ਦਿੰਦੇ ਹੈਗੇ। ਊਂ ਕਿੰਨੇ ਤਾਰੇ ਨੇ? ਤਾਂ ਜਿਵੇਂ ਮੈਂ ਕਿਹਾ ਕਿ ਖਰਬਾਂ ਨੇ। ਜਿਹੜੀ ਸਾਡੀ ਸਾਡੀ ਜਿਹੜੀ ਸਾਡੀ ਗਲੈਕਸੀ ਆ, ਜਿਹਨੂੰ ਮਿਲਕੀ ਵੇ ਕਹਿੰਦੇ ਆ, ਸਾਡੀ ਗਲੈਕਸੀ ਜਿਹਦਾ ਅਸੀਂ ਹਿੱਸਾ ਹੈਗੇ, ਉਹਦੇ ਵਿੱਚ ਕਿੰਨੇ ਤਾਰੇ ਨੇ? ਤਾਂ ਮੋਟਾ ਜਿਹਾ ਅੰਦਾਜ਼ਾ ਹੈਗਾ ਕਿ ਮੋਟਾ ਅੰਦਾਜ਼ਾ ਵੀ ਬਹੁਤ ਜਿਹਨੂੰ ਕਹਿ ਸਕਦੇ ਹਾਂ ਫਰਕ ਵਾਲਾ ਹੈਗਾ ਕਿ ਇੱਕ ਸੌ ਬਿਲੀਅਨ ਤੋਂ ਲੈ ਕੇ ਚਾਰ ਸੌ ਬਿਲੀਅਨ ਤੱਕ। ਹੁਣ ਇਹ ਬਿਲੀਅਨ ਕਿੰਨਾ ਕੁ ਹੁੰਦਾ, ਇਹ ਅੰਦਾਜ਼ਾ ਲਾ ਲਓ ਕਿ ਜੇ ਏਕੇ ਨਾਲ ਕਹਿ ਲਓ ਕਿ ਗਿਆਰਾਂ ਜ਼ੀਰੋਆਂ ਲਾ ਦਈਏ ਜਾਂ ਚੌਕੇ ਨਾਲ ਗਿਆਰਾਂ ਜ਼ੀਰੋਆਂ ਲਾ ਦਈਏ ਤਾਂ ਇਹ ਇੱਕ ਮਿਲੀਅਨ ਤੇ ਚਾਰ ਮਿਲੀਅਨ ਬਣ ਬਿਲੀਅਨ ਬਣਦਾ ਹੈਗਾ। ਤਾਂ ਇੰਨੇ ਤਾਰੇ ਨੇ, ਅਰਬਾਂ ਖਰਬਾਂ ਕਹਿ ਸਕਦੇ ਹਾਂ। ਤੇ ਜੇ ਅਸੀਂ ਗਲੈਕਸੀਆਂ ਕਹਿ ਲਈਏ ਤਾਂ ਗਲੈਕਸੀਆਂ ਦੀ ਗਿਣਤੀ ਵੀ ਹਜੇ ਤੱਕ ਹੋਈ ਨਹੀਂ, ਗਲੈਕਸੀਆਂ ਬਹੁਤ ਨੇ ਤੇ ਹਰ ਗਲੈਕਸੀ 'ਚ ਹੀ ਇੰਨੇ ਤਾਰੇ ਨੇ। ਤਾਂ ਹਾਲ ਦੀ ਘੜੀ ਜਿਹੜੀ ਤਾਰਿਆਂ ਦੀ ਗਿਣਤੀ, ਸਹੀ ਗਿਣਤੀ ਕਰਨੀ ਸੰਭਵ ਨਹੀਂ ਆ, ਕਿਉਂਕਿ ਬਹੁਤ ਸਾਰੇ ਤਾਰੇ ਹੋ ਸਕਦਾ ਅੱਜ ਖਤਮ ਹੋ ਚੁੱਕੇ ਹੋਣ, ਕਿਉਂਕਿ ਉਹਨਾਂ ਦੀ ਰੌਸ਼ਨੀ ਸਾਡੇ ਤੱਕ ਪੁੱਜ ਰਹੀ ਆ, ਪਰ ਹੋ ਸਕਦਾ ਹੈ ਕਿ ਜਿੱਥੋਂ ਰੌਸ਼ਨੀ ਚੱਲੀ ਆ ਉੱਥੇ ਤਾਰੇ ਖਤਮ ਵੀ ਹੋ ਚੁੱਕੇ ਹੋਣ। ਪਰ ਨੰਗੀ ਅੱਖ ਨਾਲ ਸਾਨੂੰ ਚਾਰ ਕੁ ਹਜ਼ਾਰ ਤਾਰਾ ਵੱਧ ਤੋਂ ਵੱਧ ਦਿਖ ਸਕਦਾ ਇੱਕ ਵੇਲੇ, ਦੂਰਬੀਨ ਨਾਲ ਜ਼ਿਆਦਾ ਵੇਖ ਸਕਦੇ ਆ। ਤੇ ਜਦੋਂ ਅਸੀਂ ਥਿਊਰੀ ਆਫ ਪ੍ਰੋਬੇਬਿਲਿਟੀ ਲਾ ਕੇ ਇਸ ਦਾ ਵੈਸੇ ਗਣਨਾ ਕਰਦੇ ਹਾਂ ਤਾਂ ਉਦੋਂ ਸਾਨੂੰ ਇਹਦਾ ਅੰਦਾਜ਼ਾ ਲੱਗਦਾ ਕਿ ਕਿੰਨੇ ਕੁ ਤਾਰੇ ਹੈਗੇ। ਹੁਣ ਇਹ ਆ ਕਿ ਅਸਮਾਨ 'ਚ ਜਿਹੜੇ ਤਾਰੇ ਆ ਉਹਨਾਂ 'ਚੋਂ ਸਭ ਤੋਂ ਵੱਧ ਚਮਕਦਾ ਤਾਰਾ ਕਿਹੜਾ? ਇਹ ਤਾਂ ਸਾਨੂੰ ਪਤਾ ਕਿ ਕੁਝ ਚਮਕਦਾਰ ਵਧੇਰੇ ਹੁੰਦੇ ਆ, ਕੁਝ ਘੱਟ। ਕੁਝ ਤਾਂ ਐਂ ਰੌਸ਼ਨੀ ਦੇ ਐਵੇਂ ਟਿਮਕਣੇ ਜਿਹੇ ਦਿਖਾਈ ਦਿੰਦੇ ਆ, ਕੁਝ ਬਹੁਤ ਜ਼ਿਆਦਾ ਚਮਕਦੇ ਆ। ਹੁਣ ਜਿਹੜਾ ਧਰਤੀ ਦੇ ਉੱਤੇ ਸਭ ਤੋਂ ਵੱਧ ਚਮਕਦਾਰ ਤਾਰਾ ਦਿਖਾਈ ਦਿੰਦਾ, ਉਹਦਾ ਨਾਂ ਨਾ ਜਿਹੜਾ ਸੀਰੀਅਸ ਆ, ਸੀਰੀਅਸ। ਇਹ ਤਾਰਾ ਪ੍ਰਿਥਵੀ ਤੋਂ ਕੋਈ ਅੱਠ ਪੁਆਇੰਟ ਛੇ ਪ੍ਰਕਾਸ਼ ਵਰ੍ਹੇ ਦੂਰ ਆ। ਪ੍ਰਕਾਸ਼ ਵਰ੍ਹਾ ਸਮਝਦੇ ਆ ਕਿਵੇਂ? ਪ੍ਰਕਾਸ਼ ਵਰ੍ਹਾ ਕਿ ਇੱਕ ਸੈਕਿੰਡ ਦੇ ਵਿੱਚ ਜਿੰਨੀ, ਜਿਹਨੂੰ ਕਹਿ ਸਕਦੇ ਆ ਪ੍ਰਕਾਸ਼ ਦੂਰੀ ਤੈਅ ਕਰ ਸਕਦਾ, ਉਹ ਵਰ੍ਹੇ ਦੇ ਵਿੱਚ ਕਿੰਨੀ ਕਰੇਗਾ, ਤੇ ਅੱਠ ਪੁਆਇੰਟ ਛੇ ਯਾਨੀ ਸਾਢੇ ਅੱਠ ਸਾਲਾਂ 'ਚ ਕਿੰਨੀ ਦੂਰ ਤੱਕ ਜਾਊਗੀ। ਵੇਖ ਲਓ ਰੋਸ਼ਨੀ ਕਿੰਨੀ ਤੇਜ਼ ਆ, ਉਹ ਇੰਨੀ ਦੂਰ ਆ ਸਾਡੇ ਤੋਂ, ਪਰ ਉਹ ਸਭ ਤੋਂ ਵੱਧ ਚਮਕਦਾ ਜਿਹੜਾ ਸੀਰੀਅਸ ਤਾਰਾ ਹੈਗਾ, ਹਾਲਾਂਕਿ ਦੂਰ ਬਹੁਤ ਆ। ਸਾਡੇ ਜਿਹੜਾ ਨੇੜੇ ਤਾਰਾ ਹੈਗਾ ਉਹ ਤਾਰਾ ਹੈਗਾ ਪ੍ਰੋਕਸੀਮਾ ਸੈਂਟੋਰੀ। ਇਹ ਤਾਰਾ, ਇਹਦੀ ਦੂਰੀ ਤਾਂ ਬਹੁਤ ਘੱਟ ਆ, ਸਾਰੀ ਚਾਰ ਪੁਆਇੰਟ ਤਿੰਨ ਹੀ ਆ, ਚਾਰ ਪੁਆਇੰਟ ਦੋ ਹੀ ਆ, ਸੱਚ ਤਾਂ ਬਹੁਤ ਨੇੜੇ ਆ ਤਾਰਾ, ਪਰ ਇਹ ਤਾਰਾ ਸਾਨੂੰ ਮਸੀਂ ਦਿਖਾਈ ਦਿੰਦਾ। ਕਾਰਨ ਕੀ ਆ? ਕਾਰਨ ਇਹ ਕਿ ਸੀਰੀਅਸ ਤਾਰਾ ਭਾਵੇਂ ਹੈ ਤਾਂ ਦੂਰ, ਸੀਰੀਅਸ ਤਾਰਾ ਹੈ ਤਾਂ ਬਹੁਤ ਦੂਰ, ਪਰ ਹੈ ਬਹੁਤ ਵੱਡਾ। ਸਾਡਾ ਸੂਰਜ ਵੀ ਤਾਂ ਇੱਕ ਤਾਰਾ ਹੀ ਆ ਨਾ, ਇਹਦੇ ਤੋਂ ਪੱਚੀ ਗੁਣਾ ਵੱਧ ਪ੍ਰਕਾਸ਼ ਛੱਡ ਰਿਹਾ। ਇਹ ਪ੍ਰਕਾਸ਼ ਹੌਲੀ ਹੌਲੀ ਘਟਦਾ ਜਾਣਾ ਕਿਉਂਕਿ ਵਾਈਟ ਡਵਾਰਫ 'ਚ ਬਦਲ ਗਿਆ ਹੈਗਾ, ਪਰ ਹਜੇ ਲੱਖਾਂ ਵਰ੍ਹੇ ਇਸੇ ਤਰ੍ਹਾਂ ਇਹ ਚਮਕਦਾ ਰਹੂਗਾ ਤੇ ਆਪਾਂ ਨੂੰ ਦਿਖਾਈ ਦਿੰਦਾ ਰਹੂਗਾ। ਭਾਵੇਂ ਚਮਕਦਾਰ ਹੋਣ ਕਰਕੇ ਨਾ ਇਹਦੇ ਬਾਰੇ ਜਾਣਕਾਰੀ ਤਾਂ ਪਹਿਲਾਂ ਹੀ ਹੈ, ਜਿਹੜੀਆਂ ਪੁਰਾਣੀਆਂ ਲਿਖਤਾਂ ਨੇ ਨਾ, ਚਾਹੇ ਉਹ ਯੂਨਾਨੀ ਆ ਚਾਹੇ ਮਿਸਰੀ ਆ, ਉਹਦੇ ਵਿੱਚ ਇਸ ਸੀਰੀਅਸ ਤਾਰੇ ਬਾਰੇ ਲਿਖਿਆ ਮਿਲਦਾ। ਹੁਣ ਤਾਰੇ ਦੀ ਗੱਲ ਤਾਂ ਅਸੀਂ ਕਰ ਲਈ, ਹੁਣ ਆਪਾਂ ਥੋੜ੍ਹੀ ਜਿਹੀ ਗੱਲ ਤਾਰਿਆਂ ਦੇ ਦੁਆਲੇ ਜਿਹੜੇ ਘੁੰਮਦੇ ਆ ਗ੍ਰਹਿ, ਉਹਨਾਂ ਬਾਰੇ ਵੀ ਗੱਲ ਕਰ ਲਈਏ। ਤਾਂ ਗ੍ਰਹਿ ਕਿਹੜਾ ਮਾ ਕਿ ਸਭ ਤੋਂ ਵੱਧ ਨੇੜੇ ਆ, ਕਿਹੜਾ ਚਮਕਦਾਰ ਆ? ਤਾਂ ਪ੍ਰਿਥਵੀ ਤੋਂ ਸਾਨੂੰ ਜਿਹੜੇ ਪੰਜ ਤਾਂ ਹੈਗੇ ਆ ਗ੍ਰਹਿ, ਉਹ ਜਿਹੜੇ ਸਾਨੂੰ ਨੰਗੀ ਅੱਖ ਨਾਲ ਦਿਖਾਈ ਦਿੰਦੇ ਆ, ਬੁੱਧ, ਮੰਗਲ, ਸ਼ੁੱਕਰ ਤੇ ਬ੍ਰਹਸਪਤੀ ਤੇ ਸ਼ਨੀ, ਇਹ ਤਾਂ ਆਪਾਂ ਨੂੰ ਨੰਗੀ ਅੱਖ ਨਾਲ ਦਿਖਾਈ ਦਿੰਦੇ ਆ। ਇਹਨਾਂ ਚੋਂ ਜਿਹੜਾ ਸਭ ਤੋਂ ਚਮਕਦਾਰ ਆ ਉਹ ਆ ਸ਼ੁੱਕਰ, ਜੋ ਅਸਮਾਨ ਵਿੱਚ ਬਹੁਤ ਆਸਾਨੀ ਨਾਲ ਵੇਖਿਆ ਜਾ ਸਕਦਾ ਹੈ। ਚੰਦਰਮਾ ਤੋਂ ਬਾਅਦ ਇਹ ਹੀ ਅਸਮਾਨ 'ਚ ਸਭ ਤੋਂ ਵੱਧ ਚਮਕਦਾ ਹੈ। ਹਾਲਾਂਕਿ ਇਹਦੀ ਚਮਕ ਆਪਦੀ ਨਹੀਂ ਗੀ, ਇਹਨੂੰ ਸੁੰਦਰਤਾ ਨਾਲ ਵੀ ਜੋੜਿਆ ਜਾਂਦਾ ਹੈ। ਹੁਣ ਵੱਡੀ ਗੱਲ ਇਹ ਹੈ ਕਿ ਚਮਕਦਾ ਕਿਉਂ ਆ ਇੰਨਾ? ਇਹ ਚਮਕਦਾ ਇਸ ਕਰਕੇ ਆ ਕਿ ਇਹਦੇ ਦੁਆਲੇ ਨਾ ਤੇਜ਼ਾਬੀ ਬੱਦਲਾਂ ਨਾਲ ਭਰਿਆ ਬੜਾ ਸੰਘਣਾ ਵਾਯੂਮੰਡਲ ਆ। ਵਾਯੂਮੰਡਲ ਉੱਤੇ ਪੈਣ ਵਾਲੀ ਰੋਸ਼ਨੀ ਆ ਨਾ ਜਿਹੜੀ, ਉਹਦਾ ਜਿਹੜਾ ਲਗਭਗ ਸੱਤਰ ਪ੍ਰਤੀਸ਼ਤ ਆ ਉਹ ਇਹ ਰਿਫਲੈਕਟ ਕਰ ਦਿੰਦਾ, ਪਰਿਵਰਤਿਤ ਕਰ ਦਿੰਦਾ। ਰੋਸ਼ਨੀ ਪੈਂਦੀ ਆ ਪਰ ਉਹ ਉੱਥੋਂ ਫਿਰ ਚਮਕ ਦੇ ਰੂਪ ਵਿੱਚ ਬਾਹਰ ਆਉਂਦੀ ਆ। ਦੂਸਰਾ ਕਾਰਨ ਇਹਦਾ ਪ੍ਰਿਥਵੀ ਤੋਂ ਦੂਰੀ ਘੱਟ ਹੋਣਾ ਵੀ ਆ, ਬਾਹਲਾ ਦੂਰ ਨਹੀਂ ਗਾ, ਇਹ ਚਾਰ ਕਰੋੜ ਕਿਲੋਮੀਟਰ ਹੀ ਆ ਸਾਡੇ ਤੋਂ। ਹੁਣ ਤੁਸੀਂ ਕਹੋਗੇ ਕਿ ਕਰੋੜ ਕਿਤੇ ਥੋੜ੍ਹਾ ਹੁੰਦਾ? ਹਾਂ ਭਾਈ, ਕਰੋੜ ਚਾਰ ਕਰੋੜ ਕਿਲੋਮੀਟਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਸ ਢੰਗ ਨਾਲ ਫਿਰ ਇਹ ਧਰਤੀ ਦੇ ਨੇੜੇ ਹੀ ਆ, ਬਹੁਤਾ ਦੂਰ ਨਹੀਂ। ਇੱਕ ਕਾਰਨ ਇਹ ਆ ਕਿ ਇਹ ਨਾ ਜਿਹੜਾ ਸੂਰਜ ਆ, ਸੂਰਜ ਦੀ ਰੋਸ਼ਨੀ ਇਹਦੇ 'ਤੇ ਬਹੁਤ ਪੈਂਦੀ ਆ, ਇਹਦਾ ਇਸ ਕਾਰਨ ਸੂਰਜ ਦੇ ਨੇੜੇ ਆ, ਇਹ ਸੂਰਜ ਦੇ ਨੇੜੇ ਆ, ਇਸ ਕਾਰਨ ਕਰ ਧਰਤੀ ਦੇ ਵੀ ਨੇੜੇ ਆ, ਸੂਰਜ ਦੇ ਵੀ ਨੇੜੇ ਆ। ਸੂਰਜ ਦੀ ਰੋਸ਼ਨੀ ਜਦੋਂ ਪੈਂਦੀ ਆ ਉਹਨੂੰ ਬੜਾ ਸੋਖ ਨਹੀਂ ਸਕਦਾ ਬਹੁਤੀ, ਇਹ ਪਰਿਵਰਤਿਤ ਹੀ ਕਰ ਦਿੰਦਾ, ਇਸ ਕਰਕੇ ਬਹੁਤ ਜ਼ਿਆਦਾ ਚਮਕਦਾ। ਹੁਣ ਤੁਸੀਂ ਕਹੋਗੇ ਕਿ ਫਿਰ ਨੇੜੇ ਤਾਂ ਬੁੱਧ ਸੂਰਜ ਦੇ ਸਭ ਤੋਂ ਨੇੜੇ ਆ, ਪਰ ਕਾਰਨ ਕੀ? ਬੁੱਧ ਆ ਨਾ ਜਿਹੜਾ ਉਹ ਸਪਸ਼ਟ ਇਸ ਕਰਕੇ ਨਹੀਂ ਦਿੰਦਾ, ਉਹਦਾ ਆਕਾਰ ਛੋਟਾ ਹੈ, ਸ਼ੁੱਕਰ ਦਾ ਆਕਾਰ ਬਹੁਤ ਵੱਡਾ ਹੈ। ਫਿਰ ਉਹ ਆਕਾਰ ਨੇ ਵੀ ਤਾਂ ਇੱਕ ਗੱਲ ਕਰਨੀ ਹੈ ਨਾ। ਹੁਣ ਤੁਸੀਂ ਵੇਖੋ ਕਿ ਕਿਤੇ ਐਵੇਂ ਤੁਹਾਡਾ ਘੜੀ ਦਾ ਡਾਇਲ ਚਮਕਦਾ ਅਤੇ ਕਿਤੇ ਤੁਸੀਂ ਵੱਡਾ ਸਾਰਾ ਸ਼ੀਸ਼ਾ ਲੈ ਕੇ ਲਿਸ਼ਕਾਰ ਪਾਉਣੇ ਆ, ਨਿਸ਼ਚੈ ਸ਼ੀਸ਼ੇ ਦੀ ਲਿਸ਼ਕਾਰ ਵੱਡੀ, ਸ਼ੀਸ਼ੇ ਦੀ ਲਿਸ਼ਕਾਰ ਜ਼ਿਆਦਾ ਪਊਗੀ। ਇਹਨਾਂ ਕਾਰਨਾਂ ਕਰਕੇ ਸ਼ੁੱਕਰ ਗ੍ਰਹਿ ਪ੍ਰਿਥਵੀ 'ਤੇ ਸਭ ਤੋਂ ਵੱਧ ਚਮਕਦਾਰ ਤੇ ਸੁੰਦਰ ਦਿਖਾਈ ਦਿੰਦਾ ਹੈ। ਜਿਨ੍ਹਾਂ ਨੇ ਸ਼ੁੱਕਰ ਗ੍ਰਹਿ ਵੇਖਿਆ ਵਧੀਆ ਗੱਲ ਆ, ਜਿਨ੍ਹਾਂ ਨੇ ਨਹੀਂ ਵੇਖਿਆ ਜੇ ਉਹ ਵੇਖਣਾ ਤਾਂ ਅੱਜ ਰਾਤ ਨੂੰ ਜਾਂ ਕੱਲ੍ਹ ਸੁਬਾਹ ਦਿਨ ਚੜ੍ਹਨ ਤੋਂ ਕੁਝ ਸਮਾਂ ਪਹਿਲਾਂ ਨਾ ਪੂਰਬ ਵੱਲ ਵੇਖਿਆ ਜਾਵੇ, ਜੇ ਸ਼ਾਮ ਨੂੰ ਵੇਖਣਾ ਹੋਇਆ ਤਾਂ ਪੱਛਮ ਵੱਲ ਨੂੰ ਵੇਖਿਆ ਜਾਵੇ। ਵੈਸੇ ਅੱਜ ਕੱਲ੍ਹ ਸ਼ਹਿਰ 'ਚ ਤਾਂ ਇੰਨਾ ਪੋਲੂਸ਼ਨ ਹੁੰਦਾ, ਇੰਨੀਆਂ ਰੌਸ਼ਨੀਆਂ ਹੁੰਦੀਆਂ ਕਿ ਉੱਥੇ ਕੁਝ ਦਿਖਾਈ ਨਹੀਂ ਦਿੰਦਾ। ਫਿਰ ਵੀ ਜੇ ਤੁਸੀਂ ਦੇਖਣਾ ਹੋਵੇ ਤਾਂ ਤੁਸੀਂ ਛੱਤ ਦੇ ਉੱਤੇ ਚੜ੍ਹ ਜਾਓ, ਬਹੁਤ ਉੱਪਰ, ਜਿੰਨਾ ਉੱਪਰ ਤੁਸੀਂ ਜਾ ਸਕਦੇ ਆ। ਜੇ ਤਿੰਨ ਮੰਜ਼ਿਲਾਂ ਤੇ ਤੀਜੀ ਮੰਜ਼ਿਲ ਦੀ ਜੇ ਛੱਤ 'ਤੇ ਜਾਓਗੇ, ਚੌਥੀ ਮੰਜ਼ਿਲ ਦੀ ਛੱਤ 'ਤੇ ਜਾਓਗੇ ਤਾਂ ਜਿਹੜੀਆਂ ਸ਼ਹਿਰ ਦੀਆਂ ਲਾਈਟਾਂ, ਆਲੇ ਦੁਆਲੇ ਦੀਆਂ ਲਾਈਟਾਂ ਉਹ ਨੀਵੀਆਂ ਰਹਿ ਜਾਣਗੀਆਂ। ਦੂਸਰਾ ਭਾਈ, ਚਾਹੀਦਾ ਤਾਂ ਨਹੀਂ, ਪਰ ਜੇ ਕੁਦਰਤੀ ਇਹਨਾਂ ਦਿਨਾਂ ਦੇ ਵਿੱਚ ਬਲੈਕ ਆਊਟ ਹੋ ਰਹੀ ਆ, ਜੇ ਬਲੈਕ ਆਊਟ ਹੋਈ ਹੋਵੇ ਤਾਂ ਉਸ ਸਮੇਂ ਤੁਸੀਂ ਵੇਖ ਸਕਦੇ ਆ, ਕਿਉਂਕਿ ਧਰਤੀ ਦੀ ਜਿਹੜੀ ਰੋਸ਼ਨੀ ਆ ਉਹ ਤੁਹਾਡੀਆਂ ਫਿਰ ਅੱਖਾਂ ਦੇ ਵਿੱਚ ਨਹੀਂ ਪੈਂਦੀ, ਤੁਸੀਂ ਸਿੱਧੀਆਂ ਉੱਪਰ ਤਾਰਿਆਂ ਨੂੰ ਦੇਖਦੇ ਹੈਗੇ ਆ, ਚਮਕ ਕਰਕੇ ਇਹ ਧਿਆਨ 'ਚ ਆ ਜਾਏਗਾ। ਮੈਂ ਸਮਝਦਾ ਕਿ ਬੱਚਿਆਂ ਨੂੰ ਤਾਰੇ ਜ਼ਰੂਰ ਦਿਖਾਉਣੇ ਚਾਹੀਦੇ ਆ। ਇਹਦੇ ਨਾਲ ਉਹਨਾਂ ਨੂੰ ਬ੍ਰਹਿਮੰਡ ਦੀ ਵਿਸ਼ਾਲਤਾ ਦਾ ਵੀ ਪਤਾ ਲੱਗਦਾ, ਵਿਗਿਆਨ 'ਚ ਉਹਨਾਂ ਦੀ ਰੁਚੀ ਵੀ ਬਣਦੀ ਆ ਅਤੇ ਉਹ ਜੋਤਸ਼ੀਆਂ ਦੇ ਚੱਕਰ 'ਚ ਵੀ ਨਹੀਂ ਫਸਦੇ। ਉਹਨਾਂ ਨੂੰ ਪਤਾ ਹੁੰਦਾ ਕਿ ਇਹ ਕੀ ਆ, ਕਿਉਂ ਚਮਕਦੇ ਆ, ਕਿਵੇਂ ਘੁੰਮਦੇ ਆ, ਕੀ ਇਹਨਾਂ ਦਾ ਆਧਾਰ ਆ। ਤੋ ਅੱਜ ਲਈ ਇੰਨੀਆਂ ਗੱਲਾਂ, ਅਗਲੀ ਵਾਰ ਕੁਝ ਹੋਰ ਗੱਲਾਂ ਕਰਾਂਗੇ। ਮਿਹਰਬਾਨੀ, ਸ਼ੁਕਰੀਆ।